ਸਾਡੇ ਬਜ਼ੁਰਗਾਂ ਨੇ, ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲਿਆਂ ਨੇ ਆਨਾ ਆਨਾ ਪਾਈ ਪਾਈ ਜੋੜ ਕੇ ਲਾਹੌਰ 'ਚ ਯੂਨੀਵਰਸਿਟੀ ਬਣਾਈ ਸੀ ਤੇ ਬਾਅਦ 'ਚ ਇਹਨੂੰ ਪੰਜਾਬ 'ਚ ਲੈ ਕੇ ਆਂਦਾ ਸੀ। ਤੇ ਇਹਦੇ ਨਾਲ ਸਾਡੀ ਇਮੋਸ਼ਨ ਵੀ, ਸਾਡੀ ਵਿਰਾਸਤ ਵੀ, ਸਾਡਾ ਫਿਊਚਰ ਵੀ ਜੁੜਿਆ ਹੋਇਆ। ਮੈਸ ਦੇ ਵਿੱਚ ਖਾਣੇ ਦੀ ਕੁਆਲਿਟੀ ਲੋ ਹੁੰਦੀ ਸੀ, ਆਪਾਂ ਪ੍ਰੋਟੈਸਟ ਕਰਦੇ ਹੁੰਦੇ ਸੀ। ਫੀਸਾਂ ਵੱਧ ਗਈਆਂ ਤਾਂ ਪ੍ਰੋਟੈਸਟ ਕਰਦੇ ਹੁੰਦੇ ਸੀ। ਜਦੋਂ ਉਹ ਰਾਈਟ ਹੀ ਚਲਾ ਗਿਆ ਤੇ ਤੁਹਾਡੀ ਗੱਲ ਕਰਨ ਵਾਲਾ ਨਹੀਂ ਕੋਈ ਰਿਹਾ, ਇਲੈਕਟਡ ਮੈਂਬਰ ਹੀ ਨਹੀਂ ਰਹੇ, ਫਿਰ ਉਹ ਸਾਰੇ ਸਟੂਡੈਂਟ ਵੀ ਇਫੈਕਟ ਹੋਣਗੇ, ਪੰਜਾਬ ਦੀ ਵਿਰਾਸਤ ਵੀ ਇਫੈਕਟ ਹੋਏਗੀ। ਪਾਲਿਸੀ ਦੀ ਗੱਲ ਹੁੰਦੀ ਹੈ ਤਾਂ ਇਹਨਾਂ ਦੇ ਸੈਨੇਟ ਮੈਂਬਰ ਇੰਟਰਫੇਅਰ ਕਰਦੇ ਆ, ਹੈ ਨਾ, ਕੋਈ ਧੱਕਾ ਹੁੰਦਾ ਗੱਲ ਕਰਦੇ ਆ।
ਜਿਸ ਤਰੀਕੇ ਦੇ ਨਾਲ ਪੰਜਾਬ ਯੂਨੀਵਰਸਿਟੀ ਦੇ ਵਿੱਚ ਲਗਾਤਾਰ ਧਰਨਾ ਮੁਜ਼ਾਹਰਾ ਚੱਲ ਰਿਹਾ ਹੈ ਸੈਨੇਟ ਔਰ ਸਿੰਡੀਕੇਟ ਦੇ ਮੁੱਦੇ ਨੂੰ ਲੈ ਕੇ, ਕਿਉਂਕਿ ਦੋ ਨੋਟੀਫਿਕੇਸ਼ਨ ਕੱਲ੍ਹ ਜਾਰੀ ਹੋਏ ਨੇ, ਜਿਸ ਦੇ ਵਿੱਚੋਂ ਇੱਕ ਰੱਦ ਕਰਨ ਦਾ ਔਰ ਉਸ ਤੋਂ ਬਾਅਦ ਦੂਸਰਾ ਕੁਝ ਸਮੇਂ ਬਾਅਦ ਨੋਟੀਫਿਕੇਸ਼ਨ ਆਉਂਦਾ ਹੈ ਕਿ ਉਸ ਪੁਰਾਣੇ ਨੋਟੀਫਿਕੇਸ਼ਨ ਨੂੰ ਹੀ ਬਹਾਲ ਕੀਤਾ ਜਾਂਦਾ ਔਰ ਉਸ ਦੇ ਵਿੱਚੋਂ ਤਰੀਕ ਗਾਇਬ ਹੈ। ਤਾਂ ਇਹ ਤਸਵੀਰਾਂ ਨੇ, ਲਗਾਤਾਰ ਇੱਥੇ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਹੈ, ਲਗਾਤਾਰ ਇੱਥੇ ਧਰਨਾ ਮੁਜ਼ਾਹਰਾ ਜਿਹੜਾ ਉਹ ਕੀਤਾ ਜਾ ਰਿਹਾ ਸੈਨੇਟ ਦੇ ਮੁੱਦੇ ਨੂੰ ਲੈ ਕੇ, ਸਿੰਡੀਕੇਟ ਦੇ ਮੁੱਦੇ ਨੂੰ ਲੈ ਕੇ, ਕਿਉਂਕਿ ਸੈਨੇਟ ਦਾ ਹੁਣ ਬਹਾਲ ਕਰਨ ਦਾ ਵੱਖਰਾ ਰਹਿ ਗਿਆ। ਪਰ ਇਸ ਦੇ ਨਾਲ ਇਹ ਕਿਹਾ ਜਾ ਰਿਹਾ ਕਿ ਜਦੋਂ ਤੱਕ ਸਿੰਡੀਕੇਟ ਸੈਨੇਟ ਦੀਆਂ ਜਿਹੜੀਆਂ ਇਲੈਕਸ਼ਨਸ ਤਰੀਕ ਜਿਹੜੀਆਂ ਨੇ ਉਹ ਅਨਾਉਂਸ ਨਹੀਂ ਕੀਤੀਆਂ ਗਈਆਂ, ਤਾਂ ਉਸ ਦੇ ਵਿੱਚ ਕਿਤੇ ਨਾ ਕਿਤੇ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਤਾਂ ਇੱਥੇ ਲਗਾਤਾਰ ਪੋਲੀਟੀਸ਼ੀਅਨ, ਗਾਇਕ, ਕਲਾਕਾਰ ਜਿਹੜੇ ਨੇ ਉਹ ਪਹੁੰਚਦੇ ਹੋਏ ਦਿਖਾਈ ਦੇ ਰਹੇ ਨੇ। Resham Singh Anmol ਪਹੁੰਚੇ। ਰੇਸ਼ਮ, ਸਭ ਤੋਂ ਪਹਿਲਾਂ ਇਹ ਦੇਖੀਏ ਵੀ ਧਰਨੇ ਮੁਜ਼ਾਹਰਿਆਂ ਤੇ ਜਾਣਾ ਇੱਕ ਤਰੀਕੇ ਦਾ ਹੁਣ ਕਲਾਕਾਰ ਨਾਲ ਜੁੜਦੇ ਨੇ, ਕਿੰਨੀ ਸਪੋਰਟ ਮਿਲਦੀ ਹੈ, ਕਿੰਨੀ ਕੁ ਹੌਸਲਾ ਅਫਜ਼ਾਈ ਇਸ ਚੀਜ਼ ਨੂੰ ਲੈ ਕੇ ਮਿਲਦੀ ਹੈ?
ਜਿਹੜੀ ਮੁੱਦਾ ਹੈ ਬਹੁਤ ਵੱਡਾ ਹੈ, ਇਹ ਇਕੱਲਾ ਪੰਜਾਬ ਦੀ ਗੱਲ ਨਹੀਂ ਹੈਗੀ। ਹਰਿਆਣਾ, ਪੰਜਾਬ, ਹਿਮਾਚਲ ਦੇ ਜਿੰਨੇ ਵੀ ਸਟੂਡੈਂਟ ਹੈ, ਜਿਹੜੇ ਐਫੀਲੀਏਸ਼ਨ ਹੈ ਕਾਲਜਾਂ ਦੀ, ਯੂਨੀਵਰਸਿਟੀ ਨੂੰ, ਕਿਉਂਕਿ ਮੈਨੂੰ ਯਾਦ ਹੈ ਬਾਈ ਰਵਿੰਦਰ ਧਾਲੀਵਾਲ ਖੜਾ ਹੈ, ਇਹ ਸੈਨੇਟ ਮੈਂਬਰ ਰਿਹਾ ਤੇ ਆਪਾਂ ਨਾਲ ਹੋ ਕੇ ਇਹਨੂੰ ਵੋਟਾਂ ਪਵਾਈਆਂ, ਹੈ ਨਾ। ਜਦੋਂ ਵੀ ਕੋਈ ਪਾਲਿਸੀ ਦੀ ਗੱਲ ਹੁੰਦੀ ਹੈ ਤਾਂ ਇਹਨਾਂ ਦੇ ਸੈਨੇਟ ਮੈਂਬਰ ਇੰਟਰਫੇਅਰ ਕਰਦੇ ਆ, ਹੈ ਨਾ, ਕੋਈ ਧੱਕਾ ਹੁੰਦਾ ਗੱਲ ਕਰਦੇ ਆ। ਤੇ ਹੁਣ ਜਿਹੜੀ ਉਹ ਰਿਪਰੈਜ਼ੈਂਟੇਸ਼ਨ ਹੈ ਜਦੋਂ ਉਹ ਖਤਮ ਹੋ ਗਈ ਤਾਂ ਜਿਹੜੇ ਉਹ ਸਟੂਡੈਂਟ ਹੈ ਜਿੰਨੇ ਵੀ, ਹੈ ਨਾ, ਮੈਂ ਇਕੱਲੇ ਪੰਜਾਬ ਦੀ ਗੱਲ ਨਹੀਂ ਹੈਗੀ ਹੈ। ਸਾਨੂੰ ਯਾਦ ਹੈ ਜਦੋਂ ਮੈਸ ਦੇ ਵਿੱਚ ਖਾਣੇ ਦੀ ਕੁਆਲਿਟੀ ਲੋ ਹੁੰਦੀ ਸੀ, ਆਪਾਂ ਪ੍ਰੋਟੈਸਟ ਕਰਦੇ ਹੁੰਦੇ ਸੀ। ਫੀਸਾਂ ਵੱਧ ਗਈਆਂ ਤਾਂ ਪ੍ਰੋਟੈਸਟ ਕਰਦੇ ਹੁੰਦੇ ਸੀ। ਜਦੋਂ ਉਹ ਰਾਈਟ ਹੀ ਚਲਾ ਗਿਆ ਤੇ ਤੁਹਾਡੀ ਗੱਲ ਕਰਨ ਵਾਲਾ ਨਹੀਂ ਕੋਈ ਰਿਹਾ, ਇਲੈਕਟਡ ਮੈਂਬਰ ਹੀ ਨਹੀਂ ਰਹੇ, ਫਿਰ ਉਹ ਸਾਰੇ ਸਟੂਡੈਂਟ ਵੀ ਇਫੈਕਟ ਹੋਣਗੇ, ਪੰਜਾਬ ਦੀ ਵਿਰਾਸਤ ਵੀ ਇਫੈਕਟ ਹੋਏਗੀ। ਸਾਡੇ ਬਜ਼ੁਰਗਾਂ ਨੇ, ਚੜ੍ਹਦੇ ਤੇ ਲਹਿੰਦੇ ਪੰਜਾਬ ਵਾਲਿਆਂ ਨੇ ਆਨਾ ਆਨਾ ਪਾਈ ਪਾਈ ਜੋੜ ਕੇ ਲਾਹੌਰ 'ਚ ਯੂਨੀਵਰਸਿਟੀ ਬਣਾਈ ਸੀ ਤੇ ਬਾਅਦ 'ਚ ਇਹਨੂੰ ਪੰਜਾਬ 'ਚ ਲੈ ਕੇ ਆਂਦਾ ਸੀ। ਤੇ ਇਹਦੇ ਨਾਲ ਸਾਡੀ ਇਮੋਸ਼ਨ ਵੀ, ਸਾਡੀ ਵਿਰਾਸਤ ਵੀ, ਸਾਡਾ ਫਿਊਚਰ ਵੀ ਜੁੜਿਆ ਹੋਇਆ ਜੀ।
ਪਰ ਜਿਸ ਤਰੀਕੇ ਦੇ ਨਾਲ ਹੁਣ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਵੀ ਆਪਾਂ ਪ੍ਰੋਟੈਸਟ ਹੀ ਨਹੀਂ ਕਰ ਸਕਾਂਗੇ, ਆਵਾਜ਼ ਨਹੀਂ ਉਠਾ ਸਕਾਂਗੇ, ਸੋ ਇਹਦਾ ਹੱਲ ਕੀ ਹੈ? ਕਿਵੇਂ ਪੰਜਾਬ ਦੇ ਲੋਕ ਇੱਕ ਮੰਚ ਤੇ ਇਕੱਠੇ ਹੋਣਗੇ? ਕਿਉਂਕਿ ਅਜੇ ਕੁਝ ਸਮਾਂ ਹੋਇਆ, ਇਹ ਲਗਾਤਾਰ ਮੁੱਦਾ ਲੋਕਾਂ ਨੂੰ ਸਮਝ ਨਹੀਂ ਲੱਗ ਰਿਹਾ। ਕੱਲ੍ਹ ਇੱਕ ਜਿਹੜੀ ਕਹਿਣ ਦਾ ਭਾਵ ਕਿ ਕਨਫਿਊਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਕਿ ਇੱਕ ਨੋਟੀਫਿਕੇਸ਼ਨ ਰੱਦ ਕਰਤਾ, ਫਿਰ ਦੁਬਾਰਾ ਬਹਾਲ ਕਰਤਾ।
ਇਹ ਤਾਂ ਬਾਈ ਚੱਲਦਾ ਹੀ ਰਹਿੰਦਾ ਸਾਡੇ ਨਾਲ। ਕਿਸਾਨੀ ਅੰਦੋਲਨ 'ਚ ਬਹੁਤ ਕੁਝ ਹੋਇਆ। ਹੱਲ ਤਾਂ ਇਹੀ ਹੈ, ਬਸ ਆਪਾਂ ਖੜ੍ਹੇ ਹਾਂ ਇੱਥੇ ਕਿਉਂਕਿ ਡੈਮੋਕ੍ਰੇਸੀ ਹੈ, ਸਾਨੂੰ ਰਾਈਟ ਹੈ। ਹਾਂ, ਜੇ ਆਪਾਂ ਗਲਤ ਕਦਮ ਚੁੱਕਦੇ ਹਾਂ, ਵਾਇਲੈਂਟ ਹੁੰਦੇ ਹਾਂ, ਫਿਰ ਸਾਡੀ ਗਲਤ ਗੱਲ ਹੈ। ਜਿੰਨਾ ਕੁ ਹੱਕ ਸਾਨੂੰ ਸਾਡਾ ਕਨਸਟੀਟਿਊਸ਼ਨ ਦਿੰਦਾ, ਉਸ ਦੇ ਹਿਸਾਬ ਦੇ ਨਾਲ ਸਾਨੂੰ ਪ੍ਰੋਟੈਸਟ ਕਰਨ ਦਾ ਰਾਈਟ ਹੈ। ਔਰ ਆਪਾਂ ਤਾਂ ਸ਼ੁਕਰਗੁਜ਼ਾਰ ਹਾਂ ਉਹਨਾਂ ਦੇ, ਪਹਿਲਾਂ ਸਾਨੂੰ ਕਿਸਾਨੀ ਅੰਦੋਲਨ ਦੇ ਵਿੱਚ ਪਲੇਟਫਾਰਮ ਦਿੱਤਾ ਵੀ ਆਪਾਂ ਸੌਂ ਗਏ ਸੀ, ਹੁਣ ਥੋੜ੍ਹੀ ਜਿਹੀ ਨੀਂਦ ਸਾਨੂੰ ਸ਼ਾਇਦ ਆ ਗਈ ਸੀ, ਆਪਾਂ ਫੇਰ ਜਾਗ ਗਏ ਹਾਂ ਦੁਬਾਰੇ।
ਹੱਲ ਬਾਈ ਜੀ ਦੇਖੋ, ਹਰ ਸੰਘਰਸ਼ ਦੇ ਨਾ ਪੜਾਅ ਹੁੰਦੇ ਨੇ, ਕਈ ਪੜਾਅ ਦਰ ਪੜਾਅ ਚੱਲ ਰਿਹਾ। ਦੇਖੋ, ਅੱਜ ਇੱਕ ਪੜਾਅ ਇੱਕ ਹੋਰ ਅਸੀਂ ਪੂਰਾ ਪੂਰਾ ਕੀਤਾ ਕਿ ਪੰਜਾਬ ਸਰਕਾਰ ਨੇ ਗਵਰਨਰ ਨੂੰ ਮੰਗ ਪੱਤਰ ਦਿੱਤਾ, ਅਸੀਂ ਵੀ ਨਾਲ ਸੀਗੇ, ਸਾਡੇ ਕਹਿਣ ਤੇ ਦਿੱਤਾ। ਤਾਂ ਇੱਕ ਪੜਾਅ ਇੱਕ ਹੋਰ ਸਰ ਕਰ ਲਿਆ ਗਿਆ। ਹੌਲੀ ਹੌਲੀ ਦੇਖੋ, 7 ਤਰੀਕ ਦੀ ਮੀਟਿੰਗ ਹੋਊਗੀ, 10 ਦਾ ਇਕੱਠ ਹੋਊਗਾ, 10 ਦੇ ਇਕੱਠ ਤੋਂ ਬਾਅਦ ਕੋਈ ਹੱਲ ਹੁੰਦਾ ਤਾਂ ਠੀਕ ਹੈ, ਨਹੀਂ ਫਿਰ ਇਹਨੂੰ ਅੱਗੇ ਹੋਰ ਬੜੇ ਸੋਚੇ ਹੋਏ ਨੇ। ਕਲਚਰਲ ਨਾਈਟਸ ਹੋਣਗੀਆਂ, ਇੱਕ ਗਰਲਜ਼ ਨਾਈਟ ਕਰਾਉਣ ਦਾ ਸਾਡਾ ਪਲਾਨ ਹੈ ਇੱਥੇ, ਇੱਕ ਸੈਨੇਟ ਮੈਂਬਰਾਂ ਦੇ ਜਿਹੜੇ ਇਕੱਲੇ ਨੇ ਉਹ ਬੈਠਣ ਇੱਕ ਦਿਨ। ਤਾਂ ਐਵੇਂ ਅਸੀਂ ਕੁਛ ਪੜਾਅ ਅੱਗੇ ਸੰਘਰਸ਼ ਦੇ ਸੋਚੇ ਹੋਏ ਨੇ, ਉਹਨੂੰ ਕਿਵੇਂ ਤਿੱਖਾ ਕੀਤਾ ਜਾਊਗਾ। ਤੇ ਇੱਕ ਤੁਹਾਡੇ ਮਾਧਿਅਮ ਰਾਹੀਂ ਮੈਂ ਛੋਟੀ ਜਿਹੀ ਇੱਕ ਅਪੀਲ ਕਰਨਾ ਚਾਹਣਾ, ਬਾਈ ਰੇਸ਼ਮ ਅਨਮੋਲ ਜੀ ਆਏ ਨੇ, ਜਿਹੜੀ ਮੈਂ ਲਿਟਰੇਚਰ ਦਾ ਵਿਦਿਆਰਥੀ ਹਾਂ, ਡਾਕਟਰੇਟ ਹਾਂ, ਜਿਹੜੀ ਸਾਨੂੰ ਪੜ੍ਹਾਇਆ ਜਾਂਦਾ ਕਿ ਕਲਾ ਦੋ ਤਰ੍ਹਾਂ ਦੀ ਹੁੰਦੀ ਹੈ, ਕਲਾ ਕਲਾ ਲਈ ਤੇ ਕਲਾ ਸਮਾਜ ਲਈ। ਇਹ ਉਹ ਕਲਾਕਾਰ ਨੇ ਭਰਾ ਸਾਡੇ ਜਿਹੜੇ ਕਲਾ ਸਮਾਜ ਲਈ ਚ ਯਕੀਨ ਕਰਦੇ ਨੇ। ਹੜ੍ਹਾਂ 'ਚ ਵੀ ਬਾਈ ਨੇ ਬਹੁਤ ਸੇਵਾ ਕੀਤੀ ਆ। ਜਿਹੜੇ ਹੋਰ ਆਰਟਿਸਟ ਵੀ ਆਏ ਨੇ ਤੇ ਜਿਹੜੇ ਬਾਕੀ ਵੀ ਇਸ ਕਨਸੈਪਟ 'ਚ ਯਕੀਨ ਕਰਦੇ ਨੇ ਕਿ ਕਲਾ ਸਮਾਜ ਲਈ, ਤਾਂ ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਅਪੀਲ ਆ ਕਿ ਇਸ ਧਰਨੇ ਮੋਰਚੇ 'ਤੇ ਪਹੁੰਚੋ ਤਾਂ ਕਿ ਤੁਹਾਨੂੰ ਦੁਨੀਆ ਦੇਖਦੀ ਹੈ। ਸਾਨੂੰ ਲੋਕਾਂ ਦੀ ਲੋੜ ਹੈ, ਸਾਨੂੰ ਤੁਹਾਡੀ ਲੋੜ ਹੈ। ਜੇ ਤੁਸੀਂ ਆਓਗੇ, ਤੁਹਾਡੇ ਮਾਧਿਅਮ ਰਾਹੀਂ ਕਾਫੀ ਦੂਰ ਤੱਕ ਸਾਡੀ ਆਵਾਜ਼ ਚਲੀ ਜਾਊਗੀ।
ਬਿਲਕੁਲ ਜੀ, ਦੇਖੋ, ਇਹ ਲੜਾਈ ਸਿਰਫ ਵਿਦਿਆਰਥੀ ਨਹੀਂ ਲੜ ਸਕਦੇ, ਇਹ ਪੰਜਾਬ ਯੂਨੀਵਰਸਿਟੀ ਦੇ ਸਾਰੇ ਅਲੂਮਨੀਜ਼ ਦੀ, ਪੰਜਾਬ ਨੂੰ, ਪੰਜਾਬ ਯੂਨੀਵਰਸਿਟੀ ਨੂੰ ਪਿਆਰ ਕਰਨ ਵਾਲੇ ਲੋਕਾਂ ਦੀ ਲੜਾਈ ਹੈ। ਸੋ ਜਿਹੜਾ ਇੱਕ ਕੱਲ੍ਹ ਨੋਟੀਫਿਕੇਸ਼ਨ ਵਾਲਾ ਵੀ ਇੱਕ ਕਨਫਿਊਜ਼ਨ ਕ੍ਰੀਏਟ ਕੀਤੀ ਗਈ, ਉਹ ਵੀ ਸਾਡੇ 10 ਤਰੀਕ ਦੇ ਇਕੱਠ ਤੋਂ ਡਰਦੇ ਮਾਰੇ ਕੀਤੀ ਗਈ, ਕਿਉਂਕਿ ਪੰਜਾਬ ਦੇ ਵਿੱਚ 10 ਤਰੀਕ ਦੇ ਇਕੱਠ ਬਾਰੇ ਬੜਾ ਵੱਡਾ ਮੈਸੇਜ ਗਿਆ ਏ, ਬਹੁਤ ਭਾਰੀ ਗਿਣਤੀ 'ਚ ਪੰਜਾਬ 'ਚੋਂ ਲੋਕ ਆ ਰਹੇ ਨੇ। ਤਾਂ ਅਸੀਂ ਸਿਰਫ ਜਿਹੜੇ ਪੰਜਾਬ ਦੇ ਲੋਕ ਨੇ, ਪੰਜਾਬ ਨੂੰ ਪਿਆਰ ਕਰਨ ਵਾਲੇ, ਪੰਜਾਬ ਯੂਨੀਵਰਸਿਟੀ ਦੇ ਅਲੂਮਨੀਜ਼ ਨੇ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ 10 ਤਰੀਕ ਤੈਅ ਕਰੂਗੀ ਤੇ 10 ਤਰੀਕ ਦਾ ਇਕੱਠ ਸੈਂਟਰ ਗਵਰਨਮੈਂਟ ਨੂੰ ਸੁਨੇਹਾ ਹੋਊਗਾ ਕਿ ਪੰਜਾਬ ਯੂਨੀਵਰਸਿਟੀ ਦੇ ਵਿਦਿਆਰਥੀ, ਪੰਜਾਬ ਦੇ ਲੋਕ, ਪੰਜਾਬ ਯੂਨੀਵਰਸਿਟੀ ਦੇ ਅਲੂਮਨੀ, ਪੰਜਾਬ ਦੇ ਲੀਡਰ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਵਾਉਣਗੇ ਤੇ 91 ਮੈਂਬਰੀ ਸੈਨੇਟ ਬਹਾਲ ਕਰਵਾ ਕੇ ਸੈਨੇਟ ਦੀਆਂ ਚੋਣਾਂ ਕਰਵਾਉਣਗੇ।
ਜਿਹੜੀਆਂ ਸਾਡੀ ਹੁਣ ਜਿਹੜੀ ਅਗਲੀ ਰਣਨੀਤੀ ਹੈ, ਜਿਹੜੀ 10 ਨਵੰਬਰ ਨੂੰ ਮਿੱਥੀ ਗਈ ਹੈ, ਉਹਨੂੰ ਜਿਹੜਾ ਹੈਗਾ ਪੂਰੀ ਤਰੀਕੇ ਦੇ ਨਾਲ ਨਾ ਕਾਮਯਾਬ ਬਣਾਉਣ ਦੇ ਲਈ ਜਿਹੜੀ ਸੈਂਟਰ ਗਵਰਨਮੈਂਟ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦਿੱਤੀ ਜਾਂਦੀ ਹੈ, ਜਿਹਦੇ ਰਾਹੀਂ ਝੂਠੀਆਂ ਅਫਵਾਹਾਂ ਜਿਹੜੀਆਂ ਫੈਲਾਈਆਂ ਜਾਂਦੀਆਂ ਕਿ ਜਿਹੜਾ ਸੈਨੇਟ ਨੂੰ ਲੈ ਕੇ ਆਲਰੇਡੀ 1 ਨਵੰਬਰ ਵਾਲਾ ਨੋਟੀਫਿਕੇਸ਼ਨ ਨੂੰ ਰੱਦ ਕੀਤਾ ਜਾਂਦਾ ਹੈ, ਬਟ ਜੋ ਕਿ ਅਸਲ ਵਿੱਚ ਉਹ ਗੱਲ ਨਹੀਂ ਹੈ, ਕਿਉਂਕਿ ਜਿਹੜੇ 10 ਨਵੰਬਰ ਨੂੰ ਇਕੱਠ ਹੋਣ ਜਾ ਰਿਹਾ, ਕਿਤੇ ਨਾ ਕਿਤੇ ਸੈਂਟਰ ਗਵਰਨਮੈਂਟ ਤੱਕ ਇਹ ਜਿਹੜੀ ਗੂੰਜ ਹੈ ਇਹ ਪਹੁੰਚ ਚੁੱਕੀ ਹੈ ਕਿ ਜਿਹੜਾ ਉਸ ਦਿਨ ਇਕੱਠ ਹੋਣਾ ਉਹ ਬਹੁਤ ਵੱਡੀ ਗਿਣਤੀ ਦੇ ਵਿੱਚ ਹੋਣ ਜਾ ਰਿਹਾ।
ਤਮਾਮ ਕਿਸਾਨ ਜਥੇਬੰਦੀਆਂ ਦੇ ਆਗੂ ਨੇ, ਤਮਾਮ ਰਾਜਸੀ ਨੇਤਾ ਨੇ ਔਰ ਵਿਦਿਆਰਥੀ ਨੇ, ਇੱਥੋਂ ਤੱਕ ਸੈਨੇਟ ਮੈਂਬਰ ਨੇ, ਐਲੂਮਨਾਈਜ਼ ਨੇ। ਤੋਂ ਸਿੱਧੀ ਤੌਰ ਦੇ ਉੱਪਰ ਇੱਕ ਹੀ ਗੱਲ ਹੈ, ਸੈਨੇਟ ਬਹਾਲ ਕੀਤੀ ਜਾਵੇ ਔਰ ਇਲੈਕਸ਼ਨਸ ਹੋਣ ਔਰ ਉਸ ਦਾ ਨੋਟੀਫਿਕੇਸ਼ਨ ਜਿਹੜਾ ਉਹ ਜਾਰੀ ਕੀਤਾ ਜਾਵੇ, ਜਿਸ ਤੋਂ ਪਹਿਲਾਂ ਜਾਂ ਜਿਸ ਤੋਂ ਬਾਅਦ ਕਹਿ ਲਈਏ ਇਹ ਧਰਨਾ ਲਗਾਤਾਰ ਜਾਰੀ ਰਹਿਣਾ ਹੈ। ਕੈਮਰਾ ਪਰਸਨ ਰਣਜੀਤ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.